ਮੈਂ ਕੀ ਕਹਿਣ ਡਿਆ ਜੋਤ?
ਹਾਂਜੀ।
ਸਮਾਨ ਜਿਹੜਾ ਵਾ ਨਾ, ਉਹ ਅੱਧਾ ਅੱਧਾ ਕਿਲੋ ਘੱਟ ਹੀ ਰੱਖਾਂਗੇ।
ਹਾਂਜੀ।
ਮੁੜ ਕੇ ਤੁਹਾਨੂੰ ਏਅਰਪੋਰਟ ਤੇ ਕੋਈ ਮੁਸ਼ਕਲ ਤਾਂ ਨਾ ਹੋਊਗੀ ਘੱਟੋ ਘੱਟ?
ਹਾਂਜੀ, ਪਾਇਆ ਤੇ ਥੋੜਾ ਥੋੜਾ ਜਿਹਾ ਹੀ ਆ, ਬਾਅਦ 'ਚ ਫਿਰ ਤੁਸੀਂ ਆਉਣਾ ਹੀ ਆ।
ਹਾਂ, ਤੇ ਮੇਰੀ ਗੱਲ ਸੁਣੋ, ਪਰਸੋਂ ਤੇ ਤੁਸੀਂ ਜਾਣਾ ਵਾ ਤੇ ਡੈਡੀ ਹੁਣ ਨੇ ਕਹਿਣਾ ਸੀ ਵੀ ਟਿਕਟ ਤੇ ਪਾਸਪੋਰਟ ਦੇ ਜਾਂਦੇ।
ਕੋਈ ਨਹੀਂ, ਮੈਂ ਕਹਿ ਦਿੰਦੀ ਹਾਂ।
ਹੈਂ, ਉਹਨਾਂ ਨੂੰ ਕਹੋ ਵੀ ਸਮਾਨ ਫੜਾ ਜਾਓ ਤੇ ਮੁੜ ਕੇ ਨਾਲ ਹੀ ਆਪਣਾ ਬੈਗ ਦੇ ਵਿੱਚ ਪੈਕ ਤੇ ਕਰ ਲੋਗੇ।
ਹਾਂਜੀ, ਨਹੀਂ, ਉੱਦਾਂ ਕਹਿਣ ਤੇ ਡੇ ਹੀ ਵੀ ਆਉਣਾ ਵਾ, ਹੋ ਸਕਦਾ ਅੱਜ ਕੱਲ੍ਹ 'ਚ ਆ ਹੀ ਜਾਣ।
ਠੀਕ ਹੈ, ਠੀਕ ਹੈ। ਚੱਲ ਇਹਨੂੰ ਤਾਂ ਕਰੋ ਹਾਂ ਬੰਦ, ਤੇ ਦੂਜੇ ਬੈਗ ਜਿਹੜੇ ਉਧਰ ਉਹ ਹੋ ਗਏ, ਸਾਰੇ ਸਮਾਨ ਪੈ ਗਿਆ।
ਹਾਂਜੀ, ਉਹ ਮੈਂ ਕਰ ਲਏ ਪੈਕ। ਹੋਰ ਇਹ ਹੈਂਡ ਬੈਗ ਹੈ ਨਾ, ਫਿਰ ਇਹ ਕੋਲ ਰੱਖ ਲੂੰਗੀ।
ਥੋੜਾ ਬਹੁਤਾ ਖਾਣ ਪੀਣ ਦਾ ਵੀ ਸਮਾਨ ਜਿਹੜਾ ਨਾ ਆਪਣੇ ਕਿੱਟ 'ਚ ਪਾ ਛੜਿਓ।
ਠੀਕ ਜੀ।
ਠੀਕ ਆ? ਕਹਿੰਦੇ ਆ ਵੀ ਮੁੜ ਕੇ ਉੱਥੇ ਭੁੱਖ ਲੱਗਦੀ ਹੁੰਦੀ ਜਹਾਜ਼ 'ਚ ਤੇ ਫਿਰ ਟਾਈਮ ਵੀ ਲੱਗਣਾ ਵਾਵਾ।
ਹਾਂਜੀ।
ਠੀਕ ਆ। ਚੱਲ ਹੁਣ ਇਹ ਆ ਕਿ ਤੁਸੀਂ ਉੱਥੇ ਜਾ ਕੇ ਨਾ ਬਹੁਤੀ ਕੰਮ ਦੀ ਖਿੱਚ ਨਾ ਕਰਿਓ, ਠੀਕ ਹੈ ਨਾ? ਜੇ ਕਿਤੇ ਪੈਸਿਆਂ ਦੀ ਥੋੜ੍ਹੀ ਬਹੁਤੀ ਲੋੜ ਵੀ ਹੋਊਗੀ ਨਾ ਤੇ ਮੈਨੂੰ ਦੱਸ ਦਿਓ, ਮੈਂ ਮਗਰ ਭੇਜ ਦਿਆ ਕਰੂੰਗਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੰਮ ਤੇ ਤੁਹਾਨੂੰ ਪਤਾ ਕਰਨਾ ਹੀ ਪੈਣਾ ਵਾ।
ਹੂੰ।
ਕਿੰਨੇ ਕੁ ਮਗਰ ਵੀ ਤੁਸੀਂ ਪੈਸੇ ਭੇਜੋਗੇ? ਹੁਣ ਇੱਥੋਂ ਇੰਨੇ ਪੈਸੇ ਲਾ ਕੇ ਚੱਲੇ ਆ ਤੇ ਉੱਥੇ ਜਾ ਕੇ ਵੀ ਵਿਹਲੀ ਰਹੀ ਤੇ ਫਾਇਦਾ ਕੀ ਹੈ?
ਚਲੋ ਕੋਈ ਗੱਲ ਨਹੀਂ, 6-7 ਮਹੀਨੇ ਦੀ ਗੱਲ ਵਾ ਸਾਰੀ, ਮੁੜ ਕੇ ਮੈਂ ਆ ਹੀ ਜਾਣਾ ਵਾ, ਮੁੜ ਕੇ ਮੈਂ ਕਮਾਉਣ ਡਿਆ ਪਊਂਗਾ ਤੇ ਤੁਸੀਂ ਆਪਣੀ ਪੜ੍ਹਾਈ ਸ਼ੁਰੂ ਕਰ ਲਿਓ ਫੇਰ।
ਹਾਂਜੀ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਐਡਜਸਟ ਕਰ ਲੈਣਾ ਹੈ।
ਹੂੰ। ਤੁਸੀਂ ਕਰ ਲਓ ਡੈਡੀ ਹੁਣਾਂ ਨੂੰ ਫੋਨ, ਉਹਨਾਂ ਨੂੰ ਕਹੋ ਵੀ ਅੱਜ ਆ ਕੇ ਡਾਕੂਮੈਂਟ ਦੇ ਜਾਓ।
ਕੋਈ ਨਹੀਂ, ਮੈਂ ਕਹਿ ਦਿੰਦੀ।
ਠੀਕ ਆ, ਕਰ ਲਓ ਫਿਰ ਫੋਨ, ਆ ਨਾਲੇ ਸਮਾਨ ਅੰਦਰ ਰੱਖ ਲਓ।
ਹਾਂਜੀ। ਕੋਈ ਨੀ।
ਚੱਲ ਇੱਥੋਂ ਤੱਕ ਤੇ ਸਾਰੇ ਕੰਮ ਬੜੇ ਵਧੀਆ ਹੋਏ ਆ, ਗਾਂਹ ਵੀ ਹੁਣ ਸਭ ਕੁਝ ਠੀਕ ਠੀਕ ਹੀ ਹੋਵੇ ਨਾ ਤੇ ਫੇਰ ਵਾ।
ਪੁੱਤ, ਹੋ ਗਈ ਆ ਪੈਕਿੰਗ?
ਹਾਂਜੀ, ਪੈਕਿੰਗ ਤੇ ਹੋ ਹੀ ਗਈ ਆ।
ਅੱਛਾ।
ਵੱਡੇ ਬੈਗ ਤੇ ਪੈਕ ਹੋ ਗਏ ਸੀ, ਛੋਟੇ ਜਿਹੇ ਸਮਾਨ ਥੋੜਾ ਜਿਹਾ ਪੈਣ ਵਾਲਾ ਵਾ।
ਠੀਕ ਆ।
ਤੇ ਉਹਦਾ ਭਰਾ ਵੀ ਕਹਿਣ ਡਿਆ ਜੋਤ ਦਾ ਕਿ ਉਹਨੇ ਵੀ ਸਮਾਨ ਕੋ ਭੇਜਣਾ ਆਪਣੇ ਯਾਰ ਦੋਸਤ ਨੂੰ ਕਿਸੇ ਨੂੰ, ਥੋੜਾ ਜਿਹਾ ਉਹ ਵਾ, ਕਹਿੰਦੀ ਉਹ ਵੀ ਚੱਲ ਨਾਲ ਲੈ ਜੂਗੇ।
ਹੂੰ। ਅੱਛਾ ਅੱਛਾ।
ਹਾਂ।
ਤੇ ਪੁੱਤ, ਤੂੰ ਇਹਨੂੰ ਪੱਕਿਆਂ ਕਰਨਾ ਸੀਗਾ।
ਪੱਕਿਆਂ ਚਲੋ ਮੈਂ ਕੀਤਾ ਹੀ ਆ, ਮੈਂ ਕੀਤੀ ਸੀ ਗੱਲ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਥੋੜਾ ਚਿਰ ਜਾ ਕੇ ਐਡਜਸਟ ਕਰਿਓ ਤੇ ਮੁੜ ਕੇ ਮੈਂ ਕਿਹਾ ਮੈਂ ਮਗਰ ਆ ਹੀ ਜਾਣਾ ਵਾ, ਤੇ ਚੱਲ ਮੈਂ ਕਿਹਾ ਮੈਂ ਕੰਮ ਕਰਨ ਡਿਆ ਪਊਂਗਾ, ਤੁਸੀਂ ਪੜ੍ਹੀ ਜਾਇਓ।
ਹੂੰ। ਹੂੰ।
ਕਹਿੰਦੀ ਕੋਈ ਗੱਲ ਨਹੀਂ, ਇਦਾਂ ਹੀ ਕਰਾਂਗੇ, ਤੇ ਕਹਿੰਦੀ ਕੋਈ ਨਹੀਂ, ਜਿੰਨਾ ਚਿਰ ਮੈਨੂੰ ਲੋੜ ਆ ਮੈਂ ਆਪ ਹੀ ਕਰੂੰਗੀ ਕੰਮ।
ਚੱਲ ਬਹੁਤਾ ਨਹੀਂ ਤਾਂ ਆਪਣੇ ਉੱਥੇ ਖਰਚੇ ਵਰਚੇ ਜੋਗਾ ਤੇ ਕਰੇ।
ਨਹੀਂ ਨਹੀਂ, ਇੰਨਾ ਕੁ ਤਾਂ ਚਲੋ ਕਰੂਗੀ।
ਆਹੋ, ਸਾਨੂੰ ਤਾਂ ਕੀ ਘੱਲਣੇ ਆ, ਆਪਣਾ ਉੱਥੇ ਖਰਚਾ ਕੱਢੀ ਜਾਵੇ।
ਹਾਂ। ਹੂੰ।
ਇਹ ਨਹੀਂ ਨਾ ਉੱਥੇ ਜਾ ਕੇ ਫੇਰ ਮਗਰ ਫੋਨ ਆ ਜੇ ਵੀ ਇੰਨੇ ਚਾਹੀਦੇ ਆ ਤਾਂ ਮੈਨੂੰ ਛੇਤੀ ਨਾਲ ਘੱਲ ਦੋ।
ਹੂੰ।
ਤੂੰ ਵੀ ਸਿਆਣਾ ਵਾ, ਅਸੀਂ ਕਿਹੜੇ ਅੰਦਰ ਭਰੇ ਆ ਵੀ ਬੋਰੇ ਭਰ ਭਰ ਰੱਖੇ ਆ, ਇਹਨੂੰ ਕੱਢਣੇ ਤਾਂ ਫੜਾ ਦੇਣੇ ਆ। ਆਪਣੇ ਤਾਂ ਘਰਾਂ ਦੇ ਗੁਜ਼ਾਰੇ ਮਸਾਂ ਹੋਣ ਡਏ ਆ, ਪੈਲੀ ਵੇਚ ਕੇ ਇਹਨੂੰ ਲੱਗੇ ਆ ਘੱਲਣ। ਮੈਨੂੰ ਤਾਂ ਅਜੇ ਵੀ ਡਰ ਲੱਗੀ ਜਾਣ ਡਿਆ ਵਾ ਵੀ ਗਾੜੀ ਜਿਹੜਾ ਟਾਈਮ ਆਉਣਾ ਉਹ ਵਧੀਆ ਆਵੇ।
ਉਹ ਮੰਮੀ, ਡਰ ਤੇ ਹੁਣ ਮੈਨੂੰ ਵੀ ਲੱਗਣ ਡਿਆ ਵਾ, ਪਰ ਕੀ ਕਰਨਾ, ਯਕੀਨ ਤਾਂ ਕਰਨਾ ਹੀ ਪੈਣਾ ਕਿ ਨਹੀਂ? ਹੁਣ ਜੇ ਯਕੀਨ ਨਾ ਕਰਾਂਗੇ ਤੇ ਫਿਰ ਉਹਦੇ ਮਨ 'ਚ ਪੱਕਾ ਇਹ ਦ੍ਰਿੜ ਹੋ ਜਾਊਗਾ ਵੀ ਮੈਂ ਇਹਨੂੰ ਖੜਨਾ ਹੀ ਨਹੀਂਗਾ।
ਵੇਖ ਪੁੱਤ, ਗੱਲ ਯਕੀਨ ਦੀ ਨੀ ਗੀ, ਯਕੀਨ ਕਰ ਵੀ ਲਈਦਾ ਵਾ। ਜਿੱਦਾਂ ਇਹਦਾ ਪਿਓ ਉਦਣ ਬੋਲਣ ਡਿਆ ਸੀ ਨਾ, ਉਹਦੀਆਂ ਗੱਲਾਂ ਸੁਣ ਕੇ ਯਕੀਨ ਨੀਗਾ ਫਿਰ ਆਉਂਦਾ। ਕਿੱਦਾਂ ਡਰਾਵੇ ਦੇਣ ਡਿਆ ਸੀਗਾ, ਜੇ ਨਹੀਂ ਤੁਹਾਡੇ ਕੋਲ ਗੱਲ ਬਣਦੀ, ਅਸੀਂ ਆਪਣੀ ਕੁੜੀ ਘੱਲ ਦਿੰਨੇ ਆ, ਤੁਸੀਂ ਆਪਣਾ ਮੁੰਡਾ ਘੱਲ ਦਿਓ। ਉਹਨੂੰ ਇੰਨੀ ਸਮਝ ਨਹੀਂ ਗੀ ਵੀ ਇਹ ਵਿਆਹੇ ਆ, ਹੁਣ ਮੈਂ ਕੁੜਮਾਂ ਦੇ ਘਰ ਆਇਆ ਵਾਂ, ਮੈਂ ਤਰੀਕੇ ਨਾਲ ਗੱਲ ਕਰਾਂ। ਚੱਲ ਮੈਂ ਵੀ ਜੋਤ ਨੂੰ ਉੱਦਾਂ ਸਮਝਾਉਂਗੀ, ਵੇਖ ਪੁੱਤ, ਹੁਣ ਤੇਰੇ ਨਾਲ ਵਿਆਹਿਆ ਵਾ ਤਾਂ ਹੀ ਅਸੀਂ ਖਰਚਾ ਇੰਨਾ ਕੀਤਾ ਵਾ ਨਾ, ਨਹੀਂ ਤੇ ਇਸ ਸਮੇਂ ਦੇ ਵਿੱਚ ਤਾਂ 10 ਰੁਪਈਏ ਨਹੀਂ ਕਿਸੇ ਨੂੰ ਦਿੱਤੇ ਜਾਂਦੇ।
ਇਹ ਤਾਂ ਗੱਲ ਹੈਗੀ ਆ।
ਤੇ ਤੂੰ ਵੀ ਹੁਣ ਧਿਆਨ ਰੱਖੀ ਇਹਦੇ ਵੱਲ।
ਤੁਸੀਂ ਇੱਕ ਕੰਮ ਕਰਿਓ ਹਾਂ।
ਹੂੰ।
ਮੈਂ ਜੋਤ ਨੂੰ ਇਹ ਗੱਲ ਕਹੀ ਆ, ਮੈਂ ਕਿਹਾ ਤੂੰ ਆਪਣੇ ਡੈਡੀ ਨੂੰ ਫੋਨ ਕਰ ਤੇ ਮੈਂ ਕਿਹਾ ਚੱਲ ਨਾਲੇ ਆ ਕੇ ਤੈਨੂੰ ਮਿਲ ਗਿਲ ਜਾਂਦੇ ਸਾਰੇ ਜਣੇ, ਤੇ ਨਾਲੇ ਮੈਂ ਕਿਹਾ ਪਾਸਪੋਰਟ ਤੇ ਟਿਕਟ ਦੇ ਜਾਂਦੇ ਆ।
ਹੂੰ। ਆਹੋ। ਹੂੰ। ਆ ਠੀਕ ਆ।
ਤੇ ਹੋ ਸਕਦਾ ਅੱਜ ਉਹ ਆਉਣ, ਤੇ ਜੇ ਆਉਣਗੇ ਨਾ ਤੇ ਤੁਸੀਂ ਉਹਦੀ ਮੰਮੀ ਨਾਲ ਗੱਲ ਕਰਿਓ।
ਕੋਈ ਗੱਲ ਨਹੀਂ, ਮੈਂ ਕਰੂੰਗੀ।
ਠੀਕ ਆ। ਉਹਦੇ ਡੈਡੀ ਦਾ ਤੇ ਭਰਾ ਦਾ ਸੁਭਾਅ ਥੋੜ੍ਹਾ ਜਿਹਾ ਕਾਲਾ ਜਿਹਾ ਲੱਗਦਾ ਮੈਨੂੰ, ਤੇ ਫਿਰ ਵੀ ਮੰਮੀ ਦਾ ਸੁਭਾਅ ਤੇ ਠੀਕ ਹੀ ਹੋਊਗਾ ਨਾ। ਤੁਸੀਂ ਇੱਕ ਵਾਰੀ,
ਚੱਲ ਕੋਈ ਨਹੀਂ, ਮੈਂ ਆਪਣੇ ਤਰੀਕੇ ਨਾਲ ਗੱਲ ਕਰ ਲੂੰਗੀ।
ਹਾਂ, ਕਿਉਂਕਿ ਅਜੇ ਤੱਕ ਉਹਨੇ ਸਾਡੇ ਨਾਲ ਕੋਈ ਮਾੜੀ ਚੰਗੀ ਨਹੀਂ ਕੀਤੀ, ਤੇ ਚੱਲ ਫਿਰ ਵੀ ਮਾਂ ਵਾ ਉਹਦੀ, ਧੀ ਨੂੰ ਸਮਝਾਊਗੀ ਹਨਾ।
ਹਾਂ।
ਤੁਸੀਂ ਗੱਲ ਕਰਿਓ ਅੱਜ, ਉਹਨੂੰ ਸਮਝਾ ਦਿਓ ਸਾਰਾ ਵੀ ਭੈਣ ਜੀ ਵੇਖੋ ਵੀ ਹੁਣ ਨਿਆਣੇ ਦੀ ਜ਼ਿੰਦਗੀ ਦਾ ਸਵਾਲ ਵਾ, ਤੇ ਚਲੋ ਦੋਵੇਂ ਜਣੇ ਚੱਲ ਜਾਣ, ਵੀ ਗੱਲਾਂ ਨਾਲ ਹੀ ਦੱਸਿਓ ਮਾੜਾ ਮੋਟਾ, ਗੱਲਾਂ ਚੋਂ ਗੱਲ ਕੱਢ ਲਈ ਦੀ ਆ।
ਆਹ ਗੱਲਾਂ ਨੇ ਦੱਸਣਾ ਵੀ ਚੱਲ ਇਹ ਵੀ 6 ਮਹੀਨਿਆਂ ਬਾਅਦ ਇਹਨੂੰ ਵੀ ਲੈ ਜੂਗੀ ਤੇ ਸਾਡਾ ਵੀ ਫਿਕਰ ਮੁੱਕ ਜੂਗਾ, ਦੋਵੇਂ ਜੀ ਆਪਣਾ ਉੱਥੇ ਕਮਾਉਣਗੇ ਖਾਣਗੇ।
ਹਾਂ, ਵਧੀਆ। ਨਹੀਂ ਤੁਸੀਂ ਕਰ ਲਿਓ ਗੱਲ, ਮੈਂ ਮਾੜਾ ਜਿਹਾ ਡੈਡੀ ਨੂੰ ਦੱਸਦਾ, ਇੱਕ ਦੋ ਚੀਜ਼ਾਂ ਹੋਰ ਲਿਆਉਣ ਵਾਲੀਆਂ ਵਾ, ਤੇ ਫਿਰ ਉਹ ਸ਼ਹਿਰੋਂ ਹੋਈ ਆਪਾਂ ਹੈਂ।
ਅੱਛਾ। ਚਲ ਹੋ ਆਓ ਜਾਓ। ਇਹ ਤਾਂ ਉਹਦੀ ਤਿਆਰੀ ਕਰਵਾਉਣ ਡਿਆ ਵਾ ਤੇ ਮੇਰਾ ਤੇ ਮਨ ਡਰਿਆ ਵਾ। ਉਹ ਤੇ ਦੋ ਤਿੰਨ ਬੈਗ ਭਰ ਕੇ ਬੈਠੀ ਆ, ਇਹ ਭਰਾ ਨੇ ਵੀ ਸਮਾਨ ਘਲਾਉਣਾ ਵਾ, ਤਾਂ ਜੇ ਪਿਓ ਨੇ ਤੇ ਭਰਾ ਨੇ ਤੇ ਮਾਂ ਨੇ ਆਉਣਾ ਵਾ। ਬੰਦਾ ਪੁੱਛੇ, ਖਰਚਾ ਸਾਰਾ ਅਸੀਂ ਲਾਉਣ ਡਏ ਤੇ ਚਲਾਕੀਆਂ ਕਿਉਂ ਵਰਤਦੇ ਫਿਰਨ ਡਏ ਆ? ਅਜੇ ਤੱਕ ਆਖਣ ਡਿਆ ਪਾਸਪੋਰਟ ਤੇ ਹੁਣ ਤੇ ਟਿਕਟ ਜਿਹੜੀ ਉਹ ਨਹੀਂ ਦਿੱਤੀ। ਆਂਦੇ ਹੋਣੇ ਆ ਇੱਥੋਂ ਲੈ ਜਾਂਗੇ ਕੁੜੀ ਨੂੰ ਨਾਲ ਤੇ ਅਸੀਂ ਆਪੇ ਚੜਾਉਣ ਜਾਵਾਂਗੇ। ਪਰ ਮੈਂ ਇਹਨੂੰ ਮੁੰਡੇ ਨੂੰ ਕਹਿਣਾ ਵਾ ਵੀ ਅਸੀਂ ਆਪਣੇ ਘਰੋਂ ਤੋਰਾਂਗੇ ਕਿ ਅਸੀਂ ਕਿਉਂ ਉੱਥੋਂ ਤੋਰਨਾ ਵਾ? ਜਦੋਂ ਖਰਚਾ ਅਸੀਂ ਸਾਰਾ ਲਾਇਆ ਵਾ, ਚਾਤਰਗਿਰੀਆਂ ਇਹ ਕਿਉਂ ਕਰਨ? ਇਹ ਜਿਹੜੇ ਰਿਸ਼ਤੇਦਾਰ ਮੈਨੂੰ ਪਏ ਆ ਨਾ, ਇਹ ਜ਼ਿਆਦਾ ਹੀ ਤੇਜ਼ ਪੈ ਗਏ ਆ। ਦੁਨੀਆ ਹੁੰਦੀ ਵੀ ਆ ਪਰ ਇੰਨੀ ਤੇਜ਼ ਨਹੀਂ ਹੁੰਦੀ, ਜ਼ਿਆਦਾ ਹੀ ਮੂੰਹ ਜ਼ੋਰ ਵਾ। ਹੁਣ ਅਸੀਂ ਵੀ ਫਸੇ ਆ, ਜਿੱਦਾਂ ਕਹਿੰਦੇ ਆ ਸਾਨੂੰ ਮੰਨਣੀ ਪੈਣ ਡਈ ਆ। ਚੱਲ ਕੋਈ ਨਹੀਂ, ਆਉਂਦੀ ਆ ਨਾ ਇਹਦੀ ਮਾਂ, ਉਹਦੇ ਨਾਲ ਗੱਲ ਕਰਦੀ ਆ।
ਡੈਡੀ ਹੁਣਾਂ ਨੂੰ ਫੋਨ ਕਰ ਹੀ ਦੇਵਾਂ। ਡੈਡੀ ਕਿਤੇ ਕੰਮ ਕਰ ਨਾ ਗਏ ਹੋਣ। ਵੀਰ ਜੀ ਨੂੰ ਹੀ ਲਾਉਣੀ ਆ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ, ਹੋਰ ਸੁਣਾ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਹੋ?
ਹੋਰ ਕੀ ਬਣ ਡਿਆ?
ਬਣਨਾ ਬੁੰਨਾ ਕੁਛ ਨਹੀਂ ਵੀਰ ਜੀ, ਬਸ ਤਿਆਰੀਆਂ ਹੀ ਡਏ ਕਰਨ।
ਅੱਛਾ ਅੱਛਾ।
ਹਾਂਜੀ।
ਪਾ ਲਏ ਆ ਕੱਪੜੇ ਕੁਪੜੇ ਪੈਕ ਕਰ ਲਏ ਆ?
ਹੋਰ ਤੁਸੀਂ ਸੁਣਾਓ, ਮੰਮੀ ਹੁਣੀ ਠੀਕ ਠਾਕ ਨੇ?
ਹਾਂ, ਠੀਕ ਠਾਕ ਆ, ਸਾਰੇ ਵਧੀਆ ਵਾ।
ਠੀਕ ਆ, ਤੇ ਤੁਸੀਂ ਆ ਹੀ ਜਾਂਦੇ, ਮੈਂ ਕਹਿੰਦੀ ਨਾਲੇ ਫੇਰਾ ਮਾਰ ਜਾਂਦੇ ਤੇ ਨਾਲੇ ਪਾਸਪੋਰਟ ਵਗੈਰਾ ਦੇ ਜਾਂਦੇ।
ਕੋਈ ਗੱਲ ਨੀ, ਆ ਜਾਂਦੇ ਅਸੀਂ ਫਿਰ ਸਾਰੇ ਜਣੇ ਅੱਜ।
ਆਹੋ, ਤੁਸੀਂ ਆ ਜਾਓ। ਇਹ ਆ ਵੀ ਇਹ ਵੀ ਮੈਨੂੰ ਕਹਿਣ ਡੇ ਸੀ ਵੀ ਚੱਲ ਵੀਰ ਜੀ ਹੁਣੀ ਜੇ ਪਾਸਪੋਰਟ ਵਗੈਰਾ ਦੇ ਜਾਂਦੇ ਤੇ ਹਨਾ ਅਸੀਂ ਵੀ ਆਪਣੀ ਕੋਈ ਤਿਆਰੀ ਕਰਨ ਵਾਲੇ ਬਣਦੇ।
ਅੱਛਾ ਅੱਛਾ।
ਹਾਂਜੀ।
ਨਹੀਂ ਨਹੀਂ, ਕੋਈ ਨੀ, ਭਾਬੀ ਤੇਰੀ ਨੂੰ ਵੀ ਲੈ ਆਉਣਾ ਨਾਲ ਤੇ ਨਾਲ ਹੀ ਮੰਮੀ ਡੈਡੀ ਆ ਜਾਂਦੇ, ਫਿਰ ਸਾਰੇ ਜਣੇ ਮਿਲ ਜਾਂਗੇ ਨਾਲੇ ਆਣ ਕੇ।
ਕੋਈ ਨਹੀਂ, ਤੁਸੀਂ ਆ ਜਾਓ ਸਾਰੇ ਜਣੇ, ਪਰ ਆਉਣ ਤੋਂ ਪਹਿਲਾਂ ਨਾ ਮੈਨੂੰ ਮਾੜਾ ਜਿਹਾ ਫੋਨ ਕਰ ਦਿਓ, ਮੈਂ ਫਿਰ ਸਾਰੀ ਤਿਆਰੀ ਕਰ ਲੂੰਗੀ।
ਕੋਈ ਨੀ ਕੋਈ ਨੀ, ਮੈਂ ਨਾ ਦੱਸ ਦਿੰਦਾ ਡੈਡੀ ਹੁਣਾਂ ਨੂੰ ਵੀ।
ਹਾਂਜੀ।
ਤੇ ਫਿਰ ਕਰਕੇ ਸਲਾਹ ਤੇ ਫਿਰ ਦੱਸ ਦਿੰਦੇ ਆ ਤੈਨੂੰ।
ਚਲੋ ਠੀਕ ਹੈ ਵੀਰ ਜੀ ਫਿਰ ਹੈਂ।
ਚਲੋ ਠੀਕ ਆ।
ਹਾਂਜੀ।
ਲਵਲੀ।
ਹਾਂਜੀ।
ਗੱਡੀ ਕੱਢ ਹਾਂ ਬਾਹਰ ਜਰਾ, ਮੈਂ ਹੋ ਕੇ ਆਵਾਂ।
ਇਹ ਜਾਣਾ ਸੀ ਕਿਤੇ?
ਆੜ੍ਹਤੀਏ ਵੱਲ ਜਾਣਾ ਸੀ।
ਅੱਛਾ ਅੱਛਾ, ਕੰਮ ਹੀ ਕੋਈ?
ਉਹ ਮੈਂ ਕਿਹਾ ਹੁਣ ਝੋਨਾ ਝਾਨਾ ਵਢਾਉਣਾ ਵਾ, ਇੱਕ ਵਾਰੀ ਉਹਨੂੰ ਮਿਲ ਆਈਏ ਵੀ ਮੁੜ ਕੇ ਟਾਈਮ ਨਾਲ ਵਿਹਲਾ ਕਰ ਦੂਗਾ।
ਉਹ ਡੈਡੀ ਜੀ, ਉੱਥੇ ਤੇ ਤੁਸੀਂ ਚੱਲੇ ਜੀ ਤੇ ਜੋਤ ਦਾ ਆਉਣ ਡਿਆ ਸੀ ਮੈਨੂੰ ਫੋਨ, ਤੇ ਉਹ ਕਹਿਣ ਡਈ ਆ ਵੀ ਪਾਸਪੋਰਟ ਤੇ ਟਿਕਟ ਮੈਨੂੰ ਦੇ ਜਾਓ।
ਹੂੰ। ਅੱਛਾ। ਠੀਕ ਆ।
ਤੇ ਇਦਾਂ ਕਰੋ, ਤੁਸੀਂ ਕੱਲ੍ਹ ਨੂੰ ਚੱਲ ਜਿਓ।
ਅੱਛਾ।
ਤੇ ਨਾਲੇ ਮੰਮੀ ਨਾਲ ਲੈ ਜਾਂਦੇ ਆ ਤੇ ਰੁਪਿੰਦਰ ਨੂੰ ਵੀ ਲੈ ਜਾਂਦੇ ਆ, ਨਾਲੇ ਮਿਲ ਗਿਲ ਆਵਾਂਗੇ ਉਹਨੂੰ।
ਚੱਲ ਇੱਦਾਂ ਕਰ ਲੈਂਦੇ ਹਾਂ।
ਆ ਹੁਣੇ ਡਈ ਮੈਨੂੰ ਫੋਨ ਕਰਨ ਤੇ ਮੈਂ ਕਿਹਾ ਕੋਈ ਗੱਲ ਨਹੀਂ, ਡੈਡੀ ਨਾਲ ਸਲਾਹ ਕਰਕੇ ਤੁਹਾਨੂੰ ਮੈਂ ਦੱਸ ਦਿੰਦਾ।
ਠੀਕ ਆ, ਕੱਲ੍ਹ ਹੋ ਆਊਂਗਾ ਉੱਧਰੋਂ।
ਆਹੋ, ਤਿਆਰ ਤਾਂ ਤੁਸੀਂ ਹੋਏ ਜੇ ਤੇ ਮੰਮੀ ਨੂੰ ਦੱਸ ਦਿਓ ਤੁਸੀਂ ਤੇ ਮੈਂ ਰੁਪਿੰਦਰ ਨੂੰ ਕਹਿ ਦਿੰਦਾ।
ਹੂੰ। ਚੱਲ ਠੀਕ ਆ, ਮੈਂ ਕਹਿਣਾ।
ਹਾਂਜੀ, ਫਿਰ ਚੱਲ ਜਾਂਦੇ।
ਹਾਂਜੀ ਠੀਕ ਜੀ, ਓਕੇ।
ਜੋਤ, ਬਹਿ ਤੇ ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂਜੀ ਦੀਦੀ, ਆ ਜਾਓ।
ਕੀ ਕਰਨ ਡਈ?
ਕੁਛ ਨਹੀਂ ਦੀਦੀ, ਵੀਰ ਜੀ ਹੁਣਾਂ ਨਾਲ ਗੱਲ ਕਰਕੇ ਹਟੀ ਹਾਂ।
ਅੱਛਾ ਅੱਛਾ, ਠੀਕ ਆ।
ਉਹ ਕਹਿ ਰਹੇ ਸੀ ਵੀ ਆਉਣਾ ਵਾ ਅੱਜ।
ਠੀਕ ਆ, ਠੀਕ ਆ।
ਹਾਂਜੀ।
ਤੇ ਤਿਆਰੀ ਹੋ ਗਈ ਸਾਰੀ?
ਹਾਂਜੀ ਦੀਦੀ, ਤਕਰੀਬਨ ਤਕਰੀਬਨ ਹੋ ਹੀ ਗਈ ਸਾਰੀ।
ਜੇ ਕਿਸੇ ਚੀਜ਼ ਦੀ ਲੋੜ ਹੈਗੀ ਨਾ ਤੇ ਦੱਸ ਦੀ ਮੈਨੂੰ, ਠੀਕ ਆ?
ਨਹੀਂ ਨਹੀਂ ਦੀਦੀ, ਅਜੇ ਤੇ ਸਾਰਾ ਕੁਝ ਮਿਲ ਹੀ ਗਿਆ ਵਾ, ਜੇ ਲੋੜ ਹੋਊਗੀ ਤੇ ਮੈਂ ਜ਼ਰੂਰ ਦੱਸ ਦੂੰਗੀ।
ਤੇ ਤੂੰ ਜਾ ਕੇ ਨਾ ਉੱਥੇ ਫੋਨ ਕਰਦੀ ਰਿਹਾ ਕਰੀ।
ਹਾਂਜੀ ਦੀਦੀ, ਫੋਨ ਕਿਉਂ ਨਹੀਂ ਕਰਨਾ, ਤੁਹਾਨੂੰ ਨਹੀਂ ਕਰਨਾ ਤੇ ਕਿਹਨੂੰ ਕਰਨਾ।
ਹਾਂ, ਇਹ ਤੇ ਗੱਲ ਸਹੀ ਆ।
ਹਾਂਜੀ।
ਤੇ ਚੱਲ ਜਿਹੜਾ ਜਿਹੜਾ ਸਮਾਨ ਰਹਿੰਦਾ ਵਾ ਨਾ, ਉਹ ਪਾ ਲਾ ਆਪਣਾ, ਠੀਕ ਆ?
ਹਾਂਜੀ।
ਕੁਝ ਭੁੱਲ ਨਾ ਜਾਵੀਂ।
ਨਹੀਂ ਨਹੀਂ ਦੀਦੀ, ਵੈਸੇ ਤਾਂ ਇਹਨਾਂ ਨੇ ਮੇਰੇ ਨਾਲ ਸਾਰੀ ਤਿਆਰੀ ਕਰਾਤੀ ਆ, ਫਿਰ ਵੀ ਜੇ ਕੁਛ ਰਹਿ ਜਾਏਗਾ ਤਾਂ ਮੈਂ ਇੱਕ ਵਾਰੀ ਆਪ ਵੇਖ ਲਾਂਗੀ।
ਅੱਛਾ, ਠੀਕ ਆ, ਠੀਕ। ਕਦੋਂ ਕੁ ਤੱਕ ਆਉਣਾ ਡੈਡੀ ਉਹਨਾਂ ਨੇ?
ਬਸ ਦੀਦੀ, ਫੋਨ ਆਇਆ ਸੀ ਤੇ ਕਹਿੰਦੇ ਸੀ ਥੋੜ੍ਹੇ ਟਾਈਮ ਤੱਕ ਨਿਕਲ ਜਾਣਾ ਸੀ ਘਰੋਂ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਸਾਰਿਆਂ ਨੇ ਆਉਣਾ?
ਹਾਂਜੀ, ਕਹਿੰਦੇ ਨਾਲੇ ਮਿਲ ਜਾਂਗੇ ਤੇ ਨਾਲੇ ਟਿਕਟ ਤੇ ਪਾਸਪੋਰਟ ਜੇ ਦੇਣੇ ਸੀ ਤੇ ਉਹ ਕਹਿੰਦੇ ਸੀ ਫੜਾ ਜਾ,
ਚੱਲ ਠੀਕ ਆ, ਫੜਾ ਦਾਂ।
ਤੇ ਉਹ ਕਹਿੰਦੇ ਸੀ ਵੀ ਨਾਲੇ ਫੜਾ ਜਾਂਗੇ।
ਚੱਲ ਠੀਕ ਆ, ਮੈਂ ਵੀ ਫਿਰ ਚਾਹ ਪਾਣੀ ਦੀ ਤਿਆਰੀ ਕਰ ਲੈਂਦੀ ਆ।
ਕੋਈ ਨਹੀਂ ਦੀਦੀ, ਮੈਂ ਤੁਹਾਡੇ ਨਾਲ ਕਰਾਉਂਦੀ ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਰੈਸਟ ਕਰ ਲੈ, ਠੀਕ ਆ? ਤੇ ਆਪਣਾ ਸਮਾਨ ਸਮੂਨ ਪੈਕ ਕਰ ਲਾ।
ਹਾਂਜੀ।
ਪੁੱਤ, ਤੂੰ ਮੇਰੇ ਨਾਲ ਥੋੜਾ ਟਾਈਮ ਹੀ ਰਹੀ ਹੈ ਨਾ, ਮੈਨੂੰ ਬੜੀ ਕਮੀ ਮਹਿਸੂਸ ਹੋਣੀ ਹੈ ਤੇਰੀ ਪਰ।
ਕੋਈ ਗੱਲ ਨਹੀਂ ਦੀਦੀ, ਤੁਸੀਂ ਫਿਕਰ ਨਾ ਕਰੋ, ਮੈਂ ਛੇਤੀ ਆ ਜਾਣਾ ਆ। ਇਹ ਹੈ ਵੀ ਇੱਕ ਵਾਰੀ ਸੈਟਲ ਹੋਏ ਹੋਵਾਂਗੇ, ਹੋ ਸਕਦਾ ਤੁਹਾਨੂੰ ਹੀ ਉੱਥੇ ਬੁਲਾ ਲਾਂ।
ਚੱਲ ਵਧੀਆ ਵਾ। ਤੇ ਖਾਣ ਪੀਣ ਦਾ ਧਿਆਨ ਰੱਖਿਆ ਕਰੀ, ਠੀਕ ਆ, ਆਪਣਾ ਉੱਥੇ।
ਹਾਂਜੀ ਦੀਦੀ।
ਇਹ ਨਾ 24 ਘੰਟੇ ਕੰਮ ਵੱਲ ਹੀ ਧਿਆਨ ਰੱਖੀ।
ਨਹੀਂ ਨਹੀਂ, ਕੋਈ ਨਹੀਂ ਦੀਦੀ, ਮੈਂ ਪੂਰਾ ਖਿਆਲ ਰੱਖੂੰਗੀ।
ਚੱਲ ਠੀਕ ਆ, ਫਿਰ ਮੈਂ ਤਿਆਰੀ ਕਰ ਲਾਂ, ਠੀਕ ਆ?
ਕੋਈ ਨਹੀਂ ਦੀਦੀ, ਜੇ ਮੇਰੀ ਲੋੜ ਹੋਊਗੀ ਮੈਨੂੰ ਦੱਸ ਦਿਓ ਹੈਂ।
ਹਾਂ, ਕੋਈ ਗੱਲ ਨਹੀਂ, ਦੱਸ।
ਹਾਂਜੀ।
ਰੁਪਿੰਦਰ।
ਹਾਂਜੀ।
ਹੋ ਗਈਆਂ ਤਿਆਰ?
ਹਾਂਜੀ, ਮੈਂ ਤੇ ਤਿਆਰ ਹੋ ਗਈ ਆ, ਤੇ ਤੁਸੀਂ?
ਉਹ ਮੈਂ ਇਦਾਂ ਹੀ ਚੱਲ ਜਾਣਾ ਉੱਥੇ, ਤਿਆਰ ਹੀ ਆ ਮੈਂ।
ਇਦਾਂ ਹੀ ਚੱਲ ਜਾਣਾ ਆ? ਘਰ ਵਾਲੇ ਕੱਪੜੇ ਪਾਏ ਆ ਤੁਸੀਂ।
ਉਹ ਚੱਲ ਕੋਈ ਗੱਲ ਨਹੀਂ, ਉਹ ਚੰਗੇ ਕਿਤੇ ਸੌਖੇ ਆ ਗਾੜੀ, ਕਿਤੇ ਸਾਹ ਨਹੀਂ ਲੈਂਦੇ ਜਿਹੜੇ। ਚਾਹ ਉਹਨਾਂ ਫੋਕੀ ਰੱਖ ਦੇਣੀ ਸਾਡੇ ਗਾੜੀ।
ਚੱਲ ਫਿਰ ਵੀ।
ਉਹ ਚੱਲ ਕੋਈ ਗੱਲ ਨਹੀਂ, ਇਹ ਗੱਲਾਂ ਤੂੰ ਛੱਡ ਤੇ ਮੰਮੀ ਵੱਲ ਵੀ ਜਾ, ਭਲਾ ਹੋ ਗਏ ਤਿਆਰ ਕਿ ਨਹੀਂ ਹੋਏ?
ਕੋਈ ਨਹੀਂ, ਮੈਂ ਜਾਣੀ ਉਹਨਾਂ ਵੱਲ ਵੇਖਦੀ ਆ।
ਤੇ ਨਾਲੇ ਮੈਂ ਗੱਲ ਕਰਨੀ ਹੈ ਕਿ ਤੇਰੇ ਨਾਲ।
ਦੱਸੋ।
ਜਿੱਦਾਂ ਇੱਥੇ ਤੂੰ ਕਹਿੰਦੀ ਰਹਿੰਦੀ ਆ ਨਾ, ਉਹਨਾਂ ਦੇ ਪੈਸੇ ਖਾ ਲਏ ਆ, ਉਹਨਾਂ ਨਾਲ ਧੋਖਾ ਕਰਨ ਡੇ ਆ, ਠੀਕ ਆ ਨਾ? ਇਹ ਗੱਲ ਉੱਥੇ ਜਾ ਕੇ ਨਾ ਕਰੀ ਉਹਨਾਂ ਨਾਲ। ਹੋਰ ਨਾ ਸਾਰਾ ਭਾਂਡਾ ਸਾਡਾ ਫੁੱਟ ਜੇ ਉੱਥੇ ਹੀ।
ਮੈਨੂੰ ਕੀ ਲੋੜ ਆ ਕੋਈ ਗੱਲ ਕਰਨ ਦੀ? ਲੈ ਦੱਸ, ਮੈਂ ਐਵੇਂ ਕਰ ਦੂੰਗੀ? ਮੈਂ ਸ਼ਦੈਣ ਵਾਂਗੀ ਐਵੇਂ ਜਾ ਕੇ ਬੋਲੀ ਜਾਊਂਗੀ ਉੱਥੇ?
ਉਹ ਜਿੰਨੀ ਕੁ ਉਹ ਪੁੱਛਣਗੇ ਨਾ, ਉਨੀ ਕੁ ਜਵਾਬ ਦੇਈਂ ਉੱਥੇ, ਠੀਕ ਆ ਨਾ? ਵਾਧੂ ਗੱਲ ਕਰਨ ਦੀ ਉੱਥੇ ਲੋੜ ਨਹੀਂਗਾ।
ਚਲੋ ਠੀਕ ਆ ਬਾਬਾ।
ਹੁਣ ਸਾਰਾ ਕੰਮ ਤੇ ਬਣਿਆ, ਉੱਥੇ ਵਿਗੜ ਨਾ ਜਾਏ ਕਿਤੇ।
ਠੀਕ ਆ।
ਤੇ ਜਾ ਮੰਮੀ ਵੱਲ ਜਾ ਤੇ ਵੇਖ ਜਾ ਕੇ ਹੋਏ ਤਿਆਰ ਕਿ ਨਹੀਂ। ਕੱਪੜੇ ਪਾ ਲਓ ਇੱਥੇ, ਉਹ ਚੰਗੇ ਕਿਤੇ ਸੌਖੇ ਗਾੜੀ ਸਾਹ ਨਹੀਂ ਲੈਂਦੇ।
ਚੱਲ ਬੈਠੋ। ਦੀਪ।
ਹਾਂਜੀ।
ਉਹ ਜਿਹੜੀ ਸੱਸ ਵਾ ਨਾ ਇਹਦੀ ਜੋਤ ਦੀ, ਉਹ ਗੱਲਾਂ ਬੜੀਆਂ ਕਰਦੀ ਆ, ਠੀਕ ਆ?
ਹਾਂਜੀ।
ਤੇ ਥੋੜਾ ਇਹ ਆ ਵੀ ਜੇ ਕਰੂਗੀ ਨਾ ਕੋਈ ਗੱਲਬਾਤ, ਉਸੇ ਵੇਲੇ ਜਵਾਬ ਦੇ ਦੀ ਤੇ ਜਾਂ ਮੈਨੂੰ ਦੱਸੀ।
ਹਾਂ, ਨਹੀਂ, ਗੱਲਾਂ ਕਰਦੀ? ਕੀ ਕਹਿੰਦੀ?
ਆਹੋ, ਐਵੇਂ ਵਾਧੂ ਦੀਆਂ ਗੱਲਾਂ ਕਰ।
ਉਹ ਮੰਮੀ ਅਸੀਂ ਵੀ ਉਦਣ ਗਏ ਸੀ ਨਾ, ਤੇ ਐਵੇਂ ਸਵਾਲ ਜਵਾਬ ਪੁੱਛੀ ਜਾਂਦੀ ਹੈ, ਤੇ ਐਵੇਂ ਉਹਦੀਆਂ ਗੱਲਾਂ 'ਚ ਨਾ ਆ ਜਿਓ ਤੁਸੀਂ।
ਹਾਂ। ਅੱਛਾ। ਤੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਜੇ ਉਹ ਗੱਲਾਂ ਕਰ ਲੂਗੀ ਨਾ, ਤੇ ਫਿਰ ਮੈਨੂੰ ਜਵਾਬ ਦੇਣਾ ਅੱਗੋਂ ਆਉਂਦਾ ਆ, ਮੈਂ ਦੇ ਲੂੰਗੀ ਆਪੇ ਨੂੰ।
ਉਹ ਆਹੋ, ਜਿੰਨਾ ਕੁ ਪੁੱਛਣ ਓਨਾ ਕੁ ਜਵਾਬ ਦਿਓ।
ਠੀਕ ਹੈ, ਠੀਕ ਹੈ।
ਆਹੋ, ਹੈ ਵੀ ਇਦਾਂ ਦੇ ਹੀ ਆ ਉਹ।
ਹੂੰ।
ਮੈਂ ਤਾਂ ਰੁਪਿੰਦਰ ਨੂੰ ਵੀ ਕਿਹਾ ਵਾ, ਮੈਂ ਕਿਹਾ ਬਹੁਤੀਆਂ ਸਲਾਹਾਂ 'ਚ ਨਾ ਪਈਂ ਉਹਦੇ ਨਾਲ।
ਹਾਂ।
ਬਿਲਕੁਲ।
ਗੱਲ ਸੁਣ ਮੇਰੀ, ਸਾਡੀ ਕੁੜੀ ਚੱਲ ਜੇ ਨਾ ਤੇ ਬਸ ਸਾਰਾ ਕੁਝ ਨਾ ਹੱਲ ਹੋ ਜਾਣਾ ਆ।
ਆਹੋ, ਉਹ ਕੁੜੀ ਨੇ ਤੇ ਹੁਣ ਚਲੀ ਜਾਣਾ ਵਾ, ਹੁਣ ਸਾਰਾ ਕੁਝ ਤੇ ਹੋ ਗਿਆ ਵਾ।
ਹਾਂ ਹਾਂ।
ਪਰ ਇਹ ਆ ਵੀ ਜਿੰਨਾ ਚਿਰ ਜਾਂਦੀ ਨਹੀਂ, ਓਨਾ ਚਿਰ ਡਰ ਤੇ ਹੈ ਹੀ ਆ ਨਾ।
ਸਹੀ। ਹੂੰ ਹੂੰ।
ਹੂੰ ਹੂੰ ਚੱਲ ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ।
ਇਹ ਚੱਲ ਆਪੇ ਵਾਹਿਗੁਰੂ ਨੇ ਸਭ ਕੁਝ ਠੀਕ ਕਰ ਦੇਣਾ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ।
ਜੋਬਨ, ਜੋਤ ਦੇ ਡੈਡੀ ਦਾ ਆਇਆ ਫੋਨ?
ਹਾਂਜੀ ਡੈਡੀ, ਆਇਆ ਸੀਗਾ। ਮੈਨੂੰ ਕਹਿਣ ਡੇ ਸੀ, ਕਹਿੰਦੇ 10 ਕੁ ਮਿੰਟ ਤੱਕ ਪਹੁੰਚ ਚੱਲੇ ਆ। ਤੇ ਮੰਮੀ, ਮੇਰੀ ਗੱਲ ਸੁਣੋ, ਅੱਜ ਜਿਹੜੀ ਗੱਲ ਕਰਨੀ ਹੋਊਗੀ ਨਾ, ਉਹ ਕਰ ਲਿਓ ਉਹਨਾਂ ਦੇ ਨਾਲ। ਜੋਤ ਦੀ ਮੰਮੀ ਨੇ ਵੀ ਆਉਣਾ ਨਾਲ।
ਅੱਛਾ।
ਤੇ ਭਰਾ ਭਰਜਾਈ ਵੀ ਆਉਂਦੇ ਆ। ਤੇ ਚੱਲ ਜਿਹੜੀ ਗੱਲ ਕਰਨੀ ਆ, ਇੱਥੇ ਬਹਿ ਕੇ ਸਾਰੇ ਜਣੇ ਕਰ ਲਿਓ। ਮੁੜ ਕੇ ਭਰਾ ਮੈਨੂੰ ਨਾ ਕਹਿਓ ਵੀ ਅਸੀਂ ਗੱਲ ਕਰਨੀ ਸੀ, ਸਾਨੂੰ ਮੌਕਾ ਨਹੀਂ ਮਿਲਿਆ। ਆਹੋ।
ਕੋਈ ਗੱਲ ਨਹੀਂ ਜੋਬਨ, ਮੈਂ ਸਾਰੀ ਗੱਲ ਜੋਤ ਦੀ ਮੰਮੀ ਨਾਲ ਕਰੂੰਗੀ। ਹੁਣ ਉਹਨੂੰ ਵੀ ਪਤਾ ਹੋਣਾ ਚਾਹੀਦਾ ਵਾ ਵੀ ਰਕਮ ਲਾਈ ਆ ਸਾਡੀ ਕੁੜੀ ਤੇ, ਜ਼ਮੀਨ ਵੇਚੀ ਅਸੀਂ ਵੀ। ਚੱਲ ਤੂੰ ਚੱਲ ਜਾਏਗਾ, ਫੇਰ ਤਾਂ ਸਾਰੇ ਕੰਮ ਭੁੱਲ ਜਾਣੇ ਸਾਨੂੰ। ਉਹ ਵੀ ਸਿਆਣੀ ਆ, ਉਹਨੂੰ ਵੀ ਪਤਾ ਵਾ।
ਕੋਈ ਗੱਲ ਨਹੀਂ ਜੋਬਨ, ਲਵਲੀ ਨਾਲ ਵੀ ਗੱਲ ਕਰਾਂਗੇ ਆਪਾਂ ਕਿ ਆਪਾਂ ਪੈਸੇ ਲਾਏ ਆ ਇੰਨੇ ਹੁਣ, ਤੇ ਗੱਲ ਬਣ ਜੇ ਜੋਬਨ ਦੀ ਵੀ।
ਉਹ ਆਹੋ, ਚਲੋ ਮੈਂ ਤਾਂ ਤਾਂ ਕਰਕੇ ਕਹਿਣ ਡਿਆ ਵੀ ਚਲੋ ਹੁਣ ਜਿਹੜੀ ਗੱਲ ਕਰ ਲੈਣੀ ਆ ਨਾ, ਉਹ ਚੰਗਾ ਵਾ। ਤੇ ਬਾਅਦ ਚ ਮੁੜ ਕੇ ਐਵੇਂ ਇੱਕ ਦੂਜੇ ਨੂੰ ਫੋਨ ਤੇ ਹੀ ਕਰਨਾ ਹਨਾ, ਜੋ ਵੀ ਕਹਿਣਾ ਵਾ।
ਪਤਾ ਗੱਲ ਕੀ ਆ, ਏਜੰਟ ਉਹਨਾਂ ਨੇ ਕੀਤਾ ਹਨਾ, ਗੱਲ ਸਾਰੀ ਉਹਨਾਂ ਨੇ ਕੀਤੀ ਆ।
ਹਾਂ। ਬਿਲਕੁਲ ਬਿਲਕੁਲ।
ਤੇ ਉਹਨਾਂ ਨੂੰ ਕਹਿਣਾ ਪੈਣਾ ਸਾਨੂੰ ਕਿੱਦਾਂ ਕਰਨਾ ਅੱਗੇ ਹਨਾ। ਚੱਲ ਤੇਰਾ ਵੀ ਕੰਮ ਬਣ ਜੇ।
ਹਾਂਜੀ ਹਾਂਜੀ।
ਰਮਨ, ਜੋਤ ਦੀ ਮੰਮੀ ਨੂੰ ਨਾ ਅੰਦਰ ਬਿਠਾ ਕੇ ਉਹਨਾਂ ਨਾਲ ਕਰ ਲਈ ਗੱਲਬਾਤ, ਠੀਕ ਆ ਕਿ ਨਹੀਂ?
ਨਹੀਂ ਨਹੀਂ, ਮੈਨੂੰ ਪਤਾ ਵਾ।
ਗੱਲ ਕੀਤੀ ਤੇ ਲਾਗੇ ਆਂਢ ਗੁਆਂਢ ਸੁਣੂਗਾ ਤੇ ਲੋਕੀ ਕੀ ਕਹਿਣਗੇ?
ਕੋਈ ਗੱਲ ਨਹੀਂ, ਮੈਂ ਅੰਦਰ ਆਵਾਜ਼ ਮਾਰ ਕੇ ਹੌਸਲੇ ਨਾਲ ਹੀ ਉਹਨਾਂ ਨੂੰ ਕਹੂੰਗੀ, ਕਿਉਂ ਵੀ ਉਹਨਾਂ ਪਿਓ ਪੁੱਤਾਂ ਦਾ ਸੁਭਾਅ ਤੇ ਉਦਾਂ ਦਾ ਵਾ, ਤੇ ਮੰਮੀ ਉਹਦੀ ਮੈਨੂੰ ਚੰਗੀ ਲੱਗਦੀ ਆ, ਫੇਰ ਵੀ ਸਮਝੂਗੀ ਗੱਲ ਵੀ ਖਰਚਾ ਲਾਇਆ ਵਾ ਇਹਨਾਂ ਨੇ।
ਚਲੋ ਕੋਈ ਗੱਲ ਨਹੀਂ, ਅੰਦਰ ਬਿਠਾ ਕੇ ਗੱਲ ਕਰ ਲਿਓ। ਜੇ ਸਾਹਮਣੇ ਗੱਲ ਕੀਤੀ ਨਾ, ਤੁਹਾਨੂੰ ਪਤਾ ਤਾਂ ਡੈਡੀ ਨੇ ਫੇਰ ਕਾਹਲਾ ਪੈ ਜਾਣਾ।
ਵੇਖ ਜੋਬਨ, ਗੱਲ ਤੇ ਕਰਨੀ ਪੈਣੀ ਆ, ਭਾਵੇਂ ਡੈਡੀ ਉਹਦਾ ਕਾਹਲਾ ਹੀ ਪਵੇ। ਕਾਹਲੇ ਤੇ ਸਾਨੂੰ ਪੈਣਾ ਚਾਹੀਦਾ ਵਾ ਵੀ ਅਸੀਂ ਪੈਸੇ ਲਾਏ ਆ ਤਾਂ ਸਾਡਾ ਪੁੱਤ ਘਰ ਬੈਠਾ ਵਾ ਤੇ ਉਹਨਾਂ ਦੀ ਕੁੜੀ ਚਲ ਚੱਲੀ ਆ। ਪਰ ਅਸੀਂ ਸ਼ਰਮ ਦੇ ਮਾਰੇ ਚੁੱਪ ਕੀਤੇ ਆ ਵੀ ਆਂਢ ਗੁਆਂਢ ਕੀ ਕਹੂਗਾ।
ਉਹ ਚਲੋ ਹੁਣ ਤਰੀਕਾ ਹੀ ਇਹੋ ਆ, ਹੁਣ ਫਿਰ ਕੀ ਕਰ ਲੈਣਾ ਵਾ। ਅਸੀਂ ਉਹਦੇ ਡੈਡੀ ਨਾਲ ਗੱਲ ਕਰ ਲਾਂਗੇ ਤੇ ਤੁਸੀਂ ਉਹਦੀ ਮੰਮੀ ਨਾਲ ਗੱਲ ਕਰ ਲਿਓ ਅੰਦਰ ਬਹਿ ਕੇ।
ਕੋਈ ਗੱਲ ਨਹੀਂ, ਮੈਂ ਕਰ ਲੂੰਗੀ ਗੱਲ।
ਲੈ, ਪ੍ਰਾਹੁਣੇ ਵੀ ਆ ਗਏ ਜੀ, ਆਓ ਚੱਲੀਏ।
ਆ ਗਏ ਜੀ।
ਮਿਲ ਲਓ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। ਆਜੋ ਭਾਜੀ, ਬੈਠੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ।
ਬਹਿ ਜਾਓ ਭਾਜੀ, ਇੱਧਰ ਬਹਿ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਜੋਤ।
ਬੈਠੋ।
ਆ ਬਾਹਰ ਆਇਓ।
ਕੋਈ ਨਹੀਂ, ਬੈਠੋ ਪੁੱਤ, ਮੈਂ ਉਹ ਮੰਜੀ ਤੇ ਬਹਿ ਜਾਣਾ।
ਹੋਰ ਭਾਜੀ, ਪਿੰਡ ਸਭ ਠੀਕ ਠਾਕ?
ਹਾਂਜੀ ਹਾਂਜੀ, ਠੀਕ ਜੀ।
ਵਢਾਇਆ ਝੋਨਾ ਝਾਨਾ ਕਿ ਨਹੀਂ ਅਜੇ?
ਨਹੀਂ, ਅਜੇ ਥੋੜਾ ਲੇਟ ਹੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਹੋਰ ਤੁਸੀਂ ਸੁਣਾਓ?
ਬਸ ਵਧੀਆ ਭਾਜੀ, ਵਧੀਆ, ਸਭ ਠੀਕ ਆ।
ਆਹ ਵੀ ਵਧੀਆ ਹੋ ਗਿਆ ਜਿਹੜਾ ਜੋਤ ਵਾਲਾ ਕੰਮ ਨਾ।
ਹਾਂਜੀ ਹਾਂਜੀ।
ਹਾਂ।
ਚਲੋ ਮਹਾਰਾਜ ਨੇ ਕੀਤੀ ਹੈ ਕਿਰਪਾ।
ਹਾਂਜੀ, ਬਹੁਤ ਵਧੀਆ ਹੋ ਗਿਆ।
ਲੋਕੀ ਭਾਜੀ ਕਿੰਨਾ ਕਿੰਨਾ ਚਿਰ ਕਾਗਜ਼ ਲਾ ਛੱਡਦੇ ਆ, ਨਿਕਲਦਾ ਹੀ ਨਹੀਂ ਵੀਜ਼ਾ।
ਬਿਲਕੁਲ।
ਤੇ ਆਹ ਤਾਂ ਬਹੁਤ ਵਧੀਆ ਹੋ ਗਿਆ।
ਉਹ ਮਾਸੜ ਜੀ, ਤਾਂ ਹੀ ਤੇ ਅਸੀਂ ਆਪਣਾ ਏਜੰਟ ਲੱਭਿਆ ਸੀ ਵੀ ਜਿਹੜਾ ਛੇਤੀ ਕੰਮ ਕਰਾ ਦੇ, ਨਹੀਂ ਤੇ ਲੋਕਾਂ ਦੇ ਸਾਲ ਸਾਲ ਵੀਜ਼ੇ ਹੀ ਨਹੀਂ ਕੰਮਦੇ।
ਓਏ ਇਹ ਤਾਂ ਗੱਲ ਠੀਕ ਹੈ ਤੁਹਾਡੀ ਪੁੱਤ।
ਹਾਂਜੀ।
ਚੱਲ ਪੁੱਤ ਕੋਈ ਗੱਲ ਨਹੀਂ, ਰਲ ਮਿਲ ਕੇ ਕੰਮ ਹੋ ਗਿਆ ਵਾ। ਚੱਲ ਕੁੜੀ ਜਾਊਗੀ, ਕੱਲ ਮੁੰਡੇ ਨੂੰ ਵੀ ਸੱਦੂਗੀ, ਬੜੀ ਖੁਸ਼ੀ ਵਾਲੀ ਗੱਲ ਵਾ।
ਹਾਂਜੀ ਹਾਂਜੀ।
ਬਥੇਰੀ ਭੱਜ ਚੱਲ ਕੋਈ ਗੱਲ ਨਹੀਂ ਪੁੱਤ, ਬਥੇਰੀ ਭੱਜ ਦੌੜ ਕੀਤੀ ਆ ਤੁਸੀਂ ਵੀ।
ਨਹੀਂ, ਜੋ ਬੰਦਾ ਵੀ ਛੇਤੀ ਬਣ ਜਾਣਾ ਮਗਰੇ ਹੀ। ਆਹ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ? ਹਾਂਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਠੀਕ? ਹਾਂਜੀ ਵਧੀਆ। ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਮੰਮੀ ਜੀ ਆਜੋ, ਅਸੀਂ ਅੰਦਰ ਬੈਠਨੇ ਆ। ਆਜੋ ਭਾਬੀ ਤੁਸੀਂ ਵੀ। ਮੰਮੀ ਆਜੋ।
ਚਲੋ।
ਹੋਰ ਭਾਜੀ ਠੀਕ ਠਾਕ ਜੇ?
ਹਾਂ ਠੀਕ ਠਾਕ ਵਧੀਆ, ਆਪਣੀ ਸੁਣਾ ਤੂੰ।
ਵਧੀਆ ਠੀਕ ਠਾਕ।
ਹੋਰ ਕਰ।
ਪਾਸਪੋਰਟ ਤੇ ਟਿਕਟ ਲਿਆਂਦੀ ਨਾਲ?
ਹਾਂ ਹਾਂ ਲਿਆਂਦੀ ਆ।
ਅਸੀਂ ਨਾ ਸਮਾਨ ਡਏ ਹਾਂ ਪੈਕ ਕਰਨ, ਤੇ ਮੈਂ ਜੋਤ ਨੂੰ ਕਹਿਣ ਡਿਆ, ਮੈਂ ਕਿਹਾ ਚੱਲ ਸੱਦ ਲਓ ਅੱਜ ਹੀ, ਨਾਲੇ ਮੈਂ ਕਿਹਾ ਮਿਲ ਗਿਲ ਜਾਣਗੇ ਤੇ ਨਾਲੇ ਚੱਲ ਮੈਂ ਕਿਹਾ ਸਮਾਨ ਦੇ ਜਾਣਗੇ।
ਅੱਛਾ। ਓਏ ਆਹੋ, ਉਹ ਤਾਂ ਸਭ ਕੁਝ ਲੈ ਕੇ ਹੀ ਆਏ ਆ ਅਸੀਂ।
ਹਾਂਜੀ,
ਭਾਜੀ, ਜੋ ਬੰਦਾ ਕਦੋਂ ਤੱਕ ਕੰਮ ਬਣੂਗਾ?
ਭਾਜੀ ਲੱਗ ਜਾਂਦੇ ਹੁੰਦੇ 5-6 ਮਹੀਨੇ ਤੇ ਇੱਕ ਸਮੈਸਟਰ ਤੋਂ ਬਾਅਦ ਸੱਦ ਸਕਦੀ ਹੈ।
ਠੀਕ ਹੈ ਜੀ।
ਹਾਂਜੀ।
ਅਸੀਂ ਡਏ ਹਾਂ ਪੈਕਿੰਗ ਕਰਨ, ਤੇ ਉੱਦਾਂ ਬਹੁਤਾ ਸਮਾਨ ਜਿਹੜਾ ਤੁਸੀਂ ਦੱਸਿਆ ਉਹ ਤੇ ਅਸੀਂ ਪਾ ਹੀ ਦਿੱਤਾ ਵਾ।
ਅੱਛਾ।
ਜਿਹੜਾ ਤੁਸੀਂ ਸਮਾਨ ਕਹਿਣ ਡੇ ਹੋ ਨਾ ਆਪਣੇ ਇੱਕ ਯਾਰ ਦੋਸਤ ਨੂੰ ਘੱਲਣਾ ਵਾ, ਉਹ ਵੀ ਦੱਸ ਦਿਓ, ਫਿਰ ਉਹ ਵੀ ਸਮਾਨ 'ਚ ਪਾ ਕੇ ਤੇ ਫੇਰ ਹੀ ਤੋਲਾਂਗੇ।
ਹੂੰ ਹੂੰ। ਆਹੋ ਆਹੋ। ਕੋਈ ਗੱਲ ਨਹੀਂ, ਮੈਂ ਦੱਸ ਦੇਣਾ ਜੋਤ ਨੂੰ।
ਹਾਂ, ਤੇ ਪਰਸੋਂ ਫਿਰ ਕਿੰਨੇ ਕੁ ਵਜੇ ਜਾਣਾ ਜੀ?
ਆਹੋ।
ਸਵੇਰੇ ਜਾਣਾ ਪੈਣਾ ਵਾ, ਮੁੜ ਕੇ ਫਲਾਈਟ ਤੇ 8 ਕੁ ਵਜੇ ਦੀ ਸਵੇਰ ਦੀ,
ਬਸ ਵਕਤ ਹੀ ਜਾਣਾ।
ਕੋਈ ਗੱਲ ਨਹੀਂ, ਤੁਰ ਪਾਂਗੇ ਇਸ ਵਕਤ ਇੱਥੋਂ।
ਹਨਾ?
ਆਹੋ।
ਇਹ ਆ ਵੀ ਟਾਈਮ ਸਿਰ ਤੁਰੇ ਹੋਵਾਂਗੇ।
ਘੰਟਾ ਡੇਢ ਘੰਟਾ ਅਗੇਤਾ ਜਾਵਾਂਗੇ ਤੇ ਪੁੱਤ ਫੇਰ ਹੀ ਆ।
ਕੋਈ ਨਹੀਂ ਕੋਈ ਨਹੀਂ।
ਹਾਂਜੀ ਹਾਂਜੀ, ਤੇ ਇਹ ਆ ਵੀ ਕੋਈ ਗੱਲ ਨਹੀਂ, ਡੈਡੀ ਹੁਣੀ ਵੀ ਆ ਜਾਣਗੇ, ਕੋਈ ਗੱਲ ਨਹੀਂ,
ਆ ਜਾਵਾਂਗਾ ਮੈਂ ਅਗੇਤਾ ਆ ਜਾਵਾਂਗਾ ਥੋੜ੍ਹਾ ਜਿਹਾ। ਆਹ।
ਆ ਜਾਂਗੇ।
ਕੋਈ ਗੱਲ ਨਹੀਂ, ਇਕੱਠੇ ਆ ਜਾਂਗੇ।
ਸਾਰੇ ਜਣੇ ਇਕੱਠੇ ਆਇਓ। ਇੱਕ ਗੱਡੀ ਇੱਥੋਂ ਕਰਾ ਲਾਂਗੇ ਤੇ ਚੱਲ ਸਾਰੇ ਜਣੇ ਹੋ ਕੇ ਤੇ ਛੱਡ ਆਵਾਂਗੇ।
ਚੱਲ ਕੋਈ ਗੱਲ ਨਹੀਂ, ਵੇਖ ਲਈ ਜਿੱਦਾਂ ਤੇਰੀ ਮਰਜ਼ੀ।
ਮੈਂ ਤਾਂ ਜੋਤ ਨੂੰ ਸਮਝਾਉਣ ਡਿਆ ਸੀਗਾ, ਮੈਂ ਕਿਹਾ ਵੀ ਉੱਥੇ ਜਾ ਕੇ ਕੰਮ ਦੀ ਬਹੁਤੀ ਖਿੱਚ ਨਾ ਕਰਿਓ, ਚੱਲ ਕੋਈ ਨਹੀਂ, ਜੇ ਥੋੜ੍ਹੇ ਬਹੁਤੇ ਪੈਸਿਆਂ ਦੀ ਲੋੜ ਪਊਗੀ ਤੇ ਅਸੀਂ ਇੱਧਰੋਂ ਪਾ ਦਿਆ ਕਰਾਂਗੇ,
ਹੂੰ। ਆਹੋ। ਉਹ ਆਹੋ, ਕੋਈ ਗੱਲ ਨਹੀਂ, ਪਾ ਦਿਆ ਕਰਾਂਗੇ।
ਹਨਾ? ਬਾਕੀ ਕੋਈ ਨਹੀਂ,
ਕੋਈ ਗੱਲ ਨਹੀਂ ਜੋਬਨ, ਤੂੰ ਚੱਲ ਜਾਣਾ ਬਾਅਦ ਚੋਂ ਤੇ ਕੰਮ ਹੀ ਕਰਨਾ ਜਾ ਕੇ। ਜੋ ਤਾਂ ਪੜ੍ਹਨ ਡੈ ਪਊਗੀ, ਤੂੰ ਕੰਮ ਕਰਦਾ ਰਹੀਂ।
ਉਹ ਆਹੋ ਥੋੜ੍ਹੇ ਟਾਈਮ ਬਾਅਦ ਮੈਂ ਚੱਲ ਜਾਣਾ ਵਾ। ਬਿਲਕੁਲ ਬਿਲਕੁਲ, ਕੋਈ ਨਹੀਂ, 6 ਮਹੀਨੇ ਦੀ ਗੱਲ ਵਾ ਸਾਰੀ, ਮੁੜ ਕੇ ਮੈਂ ਚਲੀ ਜਾਣਾ ਵਾ।
ਉਹ ਬਣ ਜਾਣਾ ਕੰਮ ਛੇਤੀ, ਜਦੋਂ ਉਹਦਾ ਬਣ ਗਿਆ ਤੇਰਾ ਵੀ ਬਣ ਜਾਊਗਾ।